ਹੈਲੋ ਦੋਸਤੋ, ਲਓ ਜੀ ਸਾਡਾ ਵਲੌਗ ਸ਼ੁਰੂ ਹੋ ਗਿਆ। ਮੀਂਹ ਪੈ ਗਿਆ ਫੁੱਲ, ਸੋਮਵਾਰ ਨੂੰ ਫੁੱਲ ਮੀਂਹ ਪਿਆ ਸਾਡੇ ਅੱਜ। ਤੇ ਲਓ ਜੀ ਮਿੱਤਰੋ, ਖਾ ਰਹੇ ਦਹੀਂ ਭੱਲੇ ਬਣਾਏ ਨੇ, ਮੌਸਮ ਹੋ ਗਿਆ ਠੰਡਾ ਠੰਡਾ। ਨੈਂਸੀ ਚੱਕ ਰਹੀ ਹੈ ਦਹੀਂ ਭੱਲੇ ਦੇ ਨਜ਼ਾਰੇ ਲੈ ਰਹੀ ਹੈ। ਦੇਖ ਲਓ ਪਲੇਟਾਂ ਹੀ ਪਲੇਟਾਂ ਦਹੀਂ ਭੱਲੇ ਦੀਆਂ। ਦੋਸਤੋ, ਤੁਸੀਂ ਵੀ ਖਾਓ, ਅਸੀਂ ਵੀ ਖਾ ਰਹੇ ਹਾਂ। ਲਓ ਜੀ ਦੇਖੋ ਦੋਸਤੋ, ਇੱਧਰ ਦੇਖੋ ਜੀ, ਬੀਬੀ ਵੀ ਖਾ ਰਹੀ ਹੈ ਔਰ ਦਹੀਂ ਭੱਲੇ। ਲਓ ਜੀ ਮਿੱਤਰੋ, ਰਵਿਤਾ ਰਾਣੀ ਵੀ ਚੱਕੂਗੀ ਹੁਣ ਦਹੀਂ ਭੱਲੇ। ਮਹਿੰਦੀ ਦੇਖੋ ਜੋ, ਰਵਿਤਾ ਰਾਣੀ ਨੇ ਮਹਿੰਦੀ ਲਾਈ ਹੋਈ।
मैंने लगाई है।
ਆਹੋ, ਲੱਗੀ ਤਾਂ ਇਹਦੇ ਹੱਥਾਂ ਤੇ ਆ ਫਿਰ।
लगाई तो मैंने है।
ਲਓ ਜੀ ਮਹਿੰਦੀ।
यहाँ लिख दो, सोनी ने लगाई है, पता नहीं पढ़ने का।
ਨਾ, ਮੱਥੇ ਤੇ ਲਿਖੋ, ਮੱਥੇ ਤੇ, मत्थे पे लिखिए। और सोनी अपने मत्थे लिख, मैंने लगाई है, और इसे लिखे सोनी ने लगाई है। लो जी, मत्थे पे लिख लो। लो जी, इसकी भी देख लो, अपनी अपनी मेहंदी दिखाओ सारे।
चाची जी की मेहंदी दिखाओ, चाची जी की भी मैंने लगाई है।
ਲਓ ਜੀ, ਮਹਿੰਦੀ ਇਹਨੇ ਲਵਾਈ। ਇਹਨੂੰ 10 ਰੁਪਏ ਦੇ ਦੇ, ਕਿਉਂ ਨਹੀਂ ਦਿੱਤੇ ਤੁਸੀਂ ਨੇ?
हाँ।
ਇਹਨੂੰ 10-5 ਰੁਪਏ ਦੇ ਦਿਆ ਕਰੋ, ਨਹਾ ਲੂਗੀ, ਨਾਲੇ ਸ਼ੈਂਪੂ ਲੈ ਆਊਗੀ। ਲਓ ਜੀ ਦੋਸਤੋ, ਲਓ ਜੀ ਦੇਖੋ ਜੀ, ਸਾਰਿਆਂ ਨੇ ਮਹਿੰਦੀ ਲਾਈ ਹੋਈ ਹੈ। ਮਯੰਕ ਨਾਣੇ ਨੇ ਲਾਈ ਹੋਈ ਹੈ ਮਹਿੰਦੀ।
हाँ।
ਲਓ ਜੀ, ਮਯੰਕ ਨਾਣੇ ਦੀ ਮਹਿੰਦੀ। ਓਏ ਹੋਏ, ਉਹ ਚੋਣੇ ਚੋ। ਆਹ ਦੇਖੋ ਜੀ, ਇਹਨੇ ਵੀ ਲਾਈ ਹੋਈ ਹੈ। ਦੇਖੋ ਜੀ, ਸਾਰਿਆਂ ਨੇ, ਬੀਬੀ ਨੇ ਲਾਈ ਹੋਈ ਹੈ, ਸਾਰਿਆਂ ਨੇ ਲਾਈ ਹੋਈ ਹੈ ਬਾਈ। ਲਓ ਜੀ, ਇੱਕ ਜਣੇ ਨੇ ਤਾਂ ਇੱਕ ਮੈਂ ਕੱਲ੍ਹ ਖੁਰਾਂ ਦੇ ਵੀ ਦੇਖੀ ਤੀ ਲੱਗੀ ਹੋਈ।
सबके मैंने लगाई है।
ਕਿੱਥੇ ਲੱਗੀ ਹੋਈ ਸੀ? ਮੈਂ ਦੇਖੀ ਸੀ ਕੱਲ੍ਹ। ਲਓ ਜੀ, ਆਹ ਦੇਖੋ, ਦੇਖੋ ਦੋਸਤੋ, ਖੁਰਾਂ ਦੇ ਲੱਗੀ ਹੋਈ ਆ।
नैन्सी ने लगाई है, ये मैंने लगाई है।
ਲਓ ਜੀ ਮਿੱਤਰੋ, ਮਹਿੰਦੀ ਲੱਗੀ ਹੋਈ ਆ ਨਾ ਪੈਰਾਂ ਤੇ। ਲਓ ਜੀ, ਮਾਧਵ ਦੇ ਵੀ ਲੱਗੀ ਹੋਈ ਆ। ਮਾਧਵ, ਤੇਰੇ ਮਹਿੰਦੀ ਲੱਗੀ ਹੋਈ? ਉਹ ਲੱਗਿਆ ਮਾਧਵ ਦੇ ਤਾਂ ਮਾਧਵ ਹੀ ਛਪਿਆ ਹੋਇਆ ਹੈ। ਆ ਮਾਧਵ ਛਪਿਆ ਹੋਇਆ ਮਾਧਵ ਦੇ। ਓਏ ਓਏ ਹੋਏ ਹੋਏ।
मैंने छपाया।
ਓਹੋ, ਮਾਧਵ ਦੇ ਕੰਨ ਵੱਡੇ ਵੱਡੇ ਨੇ। ਨੱਕ ਆਇਆ ਆਇਆ। ਓਏ ਹੋਏ।
हाँ, मैंने ऐसे बनाया।
ਚੂਹਾ ਛਾਪਿਆ ਕਿ ਮਾਧਵ ਛਾਪਿਆ?
वही मान लो आप दोनों ही।
चूहा, मेरा चूहा था।
ਓਹੋ, ਚੂਹਾ। ਲਓ ਜੀ, ਦਹੀਂ ਭੱਲੇ ਖਾ ਰਹੇ, ਤੁਸੀਂ ਵੀ ਖਾਓ ਦੋਸਤੋ, ਚੱਕੋ ਆਪਣੀ ਆਪਣੀ ਪਲੇਟਾਂ। ਤੇ ਲਓ ਜੀ ਦੋਸਤੋ, ਦੇਖੋ ਜੀ, ਮੈਂ ਤੁਹਾਨੂੰ ਲਵੇ ਹੋ ਕੇ ਦਿਖਾਣਾ, ਦੇਖੋ। ਵਾਓ, ਦਹੀਂ ਭੱਲੇ ਨੇ ਦੋਸਤੋ, ਦਹੀਂ ਭੱਲੇ ਬੜੇ ਟੇਸਟੀ ਨੇ ਦਹੀਂ ਭੱਲੇ। ਔਰ ਲਓ ਜੀ, ਦਹੀਂ ਭੱਲੇ ਦੇਖੋ, ਆਏ ਹਾਏ ਹਾਏ, ਦਹੀਂ ਭੱਲੇ। ਲਓ ਜੀ ਦੋਸਤੋ, ਦਹੀਂ ਭੱਲੇ ਬੜੇ ਟੇਸਟੀ ਬਣਾਏ ਉਹਨੇ ਬਾਹਲੇ। ਚਲੋ ਦੋਸਤੋ, ਦੇਖੋ ਜੀ, ਖਾ ਰਹੇ ਨੇ। ਓਏ ਹੋਏ ਹੋਏ। ਚਲੋ ਦੋਸਤੋ, ਮਿਲਦੇ ਆਂ ਫਿਰ, ਰੌਲਾ ਪੈ ਰਿਹਾ, ਖਾ ਲਈਏ ਆਪਾਂ ਦਹੀਂ ਭੱਲੇ। ਠੀਕ ਆ ਮਿੱਤਰੋ।
रोटी खाने की जल्दी कर।
ਹੈਲੋ ਦੋਸਤੋ, ਲਓ ਜੀ ਮੈਂ ਆ ਗਿਆ ਹੂੰ, ਬਾਜ਼ਾਰ ਗਿਆ ਸੀ, ਲੈ ਕੇ ਆਇਆ ਹਾਂ, ਸਾਗ ਲੈ ਕੇ ਆਇਆ, ਸਰ੍ਹੋਂ ਦਾ ਸਾਗ ਦੋਸਤੋ, ਸਰ੍ਹੋਂ ਦਾ ਸਾਗ ਖਾਏਂਗੇ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ। ਲਓ ਜੀ, ਕੇਲੇ ਵੀ ਪਏ ਨੇ, ਕੇਲੇ ਵੀ ਲੈ ਸਕਦੇ ਹੋ ਤੁਸੀਂ। ਤੇ ਸਾਗ ਬਣਾਵਾਂਗੇ ਆਪਾਂ, ਠੀਕ ਹੈ ਦੋਸਤੋ। ਤੇ ਓਏ ਮਯੰਕ ਨਾਣੇ, ਹੈਲੋ ਕਰੋ, ਸੁੱਤੇ ਉੱਠੇ ਨੇ। ਦੇਖੋ ਦੋਸਤੋ, ਮੈਂ ਤਾਂ ਜਵਾਕਾਂ ਨੂੰ ਛੱਡ ਕੇ ਆਇਆ ਟਿਊਸ਼ਨ। ਮਯੰਕ ਨਾਣੇ, ਹੈਲੋ ਕਰੋ, ਹੈਲੋ, ਹੈਲੋ ਕਰੋ, ਹਾਈ ਗਾਇਸ। ਲੋ ਜੀ ਦੋਸਤੋ, ਮਯੰਕ ਨਾਣਾ ਇੱਥੇ ਸਾਗ ਲੈ ਕੇ ਆਏ, ਸਾਗ ਬਣਾਵਾਂਗੇ ਆਪਾਂ ਤੇ ਤੁਹਾਨੂੰ ਵੀ ਖਵਾਵਾਂਗੇ।
ਠੀਕ ਹੈ ਦੋਸਤੋ, ਪਹਿਲਾ ਸਾਗ ਬਣਾਵਾਂਗੇ ਆਪਾਂ ਅਬ ਸੀਜ਼ਨ ਦਾ ਪਹਿਲਾ ਸਾਗ, ਸਰ੍ਹੋਂ ਦਾ ਸਾਗ। ਸਰ੍ਹੋਂ ਆ ਦੇਖੋ ਦੋਸਤੋ, ਇਹ ਸਰ੍ਹੋਂ, ਜਿਹਨੂੰ ਪਛਾਣ ਆ ਉਹਨੂੰ ਤਾਂ ਪਛਾਣ ਹੀ ਹੋਊਗੀ ਸਰ੍ਹੋਂ ਦੀ ਤਾਂ। ਦੇਖੋ ਸਰ੍ਹੋਂ ਦਾ ਸਾਗ ਆ ਤੇ ਪਾਲਕ ਆ। ਤੇ ਚਲੋ ਜੀ ਮਿਲਦੇ ਹਾਂ ਆਪਾਂ, ਠੀਕ ਆ ਦੋਸਤੋ, ਬਣਾਵਾਂਗੇ ਸਰ੍ਹੋਂ ਦਾ ਸਾਗ, ਠੀਕ ਆ। ਦਹੀਂ ਭੱਲੇ ਤਾਂ ਬਣਾਏ ਨੇ, ਸਰ੍ਹੋਂ ਦਾ ਸਾਗ ਵੀ ਬਣਾਵਾਂਗੇ ਤੇ ਖਾਵਾਂਗੇ, ਠੀਕ ਆ ਦੋਸਤੋ। ਜੋ ਵੀ ਹੋਊਗਾ ਮੈਂ ਤੁਹਾਨੂੰ ਦਿਖਾਊਂਗਾ, ਠੀਕ ਆ ਮਿੱਤਰੋ। ਤੇ ਇਹਦੇ ਮੋਬਾਈਲ ਤੇ ਕਵਰ ਚਾੜ੍ਹ ਲਿਆ ਆਪਾਂ, ਦੇਖਾ ਕਵਰ ਦਿਖਾਓ ਆਪਣਾ। ਲਓ ਜੀ, ਇਹਦਾ ਮੋਬਾਈਲ ਦੇਖੋ ਜੀ, ਪੁਰਾਣਾ ਬੇਸ਼ੱਕ ਹੋ ਗਿਆ, ਕਵਰ ਲੈ ਕੇ ਆਏ ਨਾ, ਕਵਰ ਚਾੜ੍ਹਿਆ। ਦੇਖੋ, ਦੇਖੋ ਦੋਸਤੋ, ਕਵਰ ਦੇਖੋ ਤੁਸੀਂ, ਠੀਕ ਲੱਗ ਰਿਹਾ? ਗਲਾਸ ਗਾਰਡ ਵੀ ਲਵਾ ਕੇ ਲੈ ਕੇ ਆਏ, ਓਕੇ ਦੀ ਰਿਪੋਰਟ ਆ, ਕੰਮ ਦੇਖੋ। ਓਏ ਹੋਏ ਹੋਏ, ਐਨ ਚਮਕਦਾ, ਦੇਖ ਲਓ ਦੋਸਤੋ, ਚਮਕਦਾ। ਚਲੋ ਦੋਸਤੋ, ਕੰਮ ਬਣ ਗਿਆ ਆਪਣਾ। ਚਲੋ ਸਸਤੇ 'ਚ ਹੀ ਕੰਮ ਨਿਬੜ ਗਿਆ, 100-100, 200 ਰੁਪਏ 'ਚ। ਤੇ ਕਵਰ ਮਿਲ ਨਹੀਂ ਰਿਹਾ ਸੀ, ਮਸਾਂ ਮਿਲਿਆ, ਪੁਰਾਣਾ ਫੋਨ ਹੋ ਗਿਆ ਸੀ ਨਾ, ਤਾਂ ਕਰਕੇ। ਚਲੋ ਮਿਲਦੇ ਆ ਫਿਰ। ਲਓ ਜੀ ਮਿੱਤਰੋ, ਅਸੀਂ ਆਏ ਆ ਕੋਠੇ ਤੇ, ਆਪਣੇ ਚੁਬਾਰੇ ਤੇ ਚੜ੍ਹ ਗਏ ਆ ਉੱਪਰ ਛੱਤ ਤੇ। ਤੇ ਲਓ ਜੀ, ਮਯੰਕ ਨਾਨਾ ਝੂਟੇ ਲੈ ਰਿਹਾ ਏ। ਆਏ ਹਾਏ, ਮਯੰਕ ਨਾਨਾ ਝੂਟੇ, ਹੈਲੋ ਕਰੋ, ਆਏ ਰਾਧੇ ਰਾਧੇ। ਲਓ ਜੀ, ਦੇਖੋ ਜੀ, ਮਯੰਕ ਨਾਨਾ ਵੀ ਝੂਟੇ ਲੈ ਰਿਹਾ। ਦੇਖੋ ਜੀ, ਸਾਡੇ ਕੋਠੇ ਤੇ ਕਿੰਨਾ ਕਬਾੜ ਪਿਆ, ਦੇਖੋ ਦੋਸਤੋ। ਓਏ ਹੋਏ ਹੋਏ ਹੋਏ, ਦੇਖੋ ਦੋਸਤੋ, ਇਹ ਸਾਡੇ ਲੈਟਰਿਨ ਬਾਥਰੂਮ ਬਣੇ ਹੋਏ ਨੇ ਸਭ ਤੋਂ ਉੱਪਰ ਸਾਡੀ ਤੀਸਰੀ ਮੰਜ਼ਿਲ ਤੇ, ਪਤਾ ਨਹੀਂ ਦੂਸਰੀ ਮੰਜ਼ਿਲ ਕਹਿੰਦੇ ਨੇ, ਇੱਕ ਥੱਲੇ ਆ, ਫਿਰ ਉਹ ਤੋਂ ਥੱਲੇ ਆ, ਤੇ ਤੀਸਰੀ ਮੰਜ਼ਿਲ ਹੀ ਹੋਇਆ ਵੈਸੇ। ਇੱਕ ਸਭ ਤੋਂ ਥੱਲੇ ਆ, ਇੱਕ ਉੱਪਰ ਆ, ਫਿਰ ਇਹਦੇ ਤੋਂ ਉੱਪਰ ਆ। ਲਓ ਜੀ ਦੇਖੋ, ਚੈਂ ਚੈਂ ਕਰ ਰਹੇ ਨੇ ਆਵਾਜ਼, ਚੈਂ ਚੈਂ। ਝੂਲੇ ਤੇ ਝੂਟ ਰਹੇ ਹਾਂ ਅਸੀਂ ਆਪਣੇ ਝੂਲੇ ਤੇ ਦੋਸਤੋ। ਆਏ ਹਾਏ, ਮਜ਼ਾ ਆ ਗਿਆ। ਲਓ ਜੀ, ਮਯੰਕ ਦੀ ਦਾਦੀ ਵੀ ਆ ਗਈ ਆ। ਦੇਖੋ, ਮਯੰਕ ਦੀ ਦਾਦੀ ਖੜੀ ਆ ਪੌੜੀਆਂ ਤੇ। ਲਓ ਜੀ, ਅਸੀਂ ਝੂਲੇ ਤੇ ਆਏ ਆ, ਬਹੁਤ ਪਹਿਲੀ ਵਾਰ ਆ ਮੈਂ ਕਹਿੰਦਾ ਆਇਆ ਅਸੀਂ ਆਪਣੇ ਝੂਲੇ ਤੇ ਝੂਟ ਰਹੇ ਹਾਂ। ਸਾਡਾ ਝੂਲਾ 4-5 ਸਾਲ ਪੁਰਾਣਾ ਹੈ, 5-6 ਸਾਲ ਪੁਰਾਣਾ ਹੈ ਸਾਡਾ ਝੂਲਾ, ਪਰ ਕੀ ਕਰੀਏ, ਉੱਪਰ ਗਰਮੀ ਬਹੁਤ ਹੁੰਦੀ ਆ, ਟਾਈਮ ਨਹੀਂ ਲੱਗਿਆ। ਦੇਖੋ ਜੀ, ਲੋਕ ਕਬੂਤਰ ਰੱਖੇ ਹੋਏ ਨੇ, ਕਬੂਤਰ, ਕਿੰਨੇ ਕਬੂਤਰ ਨੇ ਓਏ। ਉਹ ਦੇਖੋ ਦੋਸਤੋ, ਮੈਂ ਤੁਹਾਨੂੰ ਕਬੂਤਰ ਦਿਖਾਣਾ ਕਿੰਨੇ ਰੱਖੇ ਹੋਏ ਨੇ। ਉਹ ਦੇਖੋ ਕਿੰਨੇ ਕਬੂਤਰ ਰੱਖੇ ਹੋਏ ਨੇ। ਜ਼ੂਮ ਕਰਕੇ ਦਿਖਾਣਾ ਮੈਂ ਤੁਹਾਨੂੰ, ਜ਼ੂਮ ਕਰਕੇ ਹੋ ਜਾਊਗਾ ਜ਼ੂਮ? ਹੋ ਗਿਆ, ਹੋ ਗਿਆ, ਹੋ ਗਿਆ। ਲਓ ਜੀ ਦੇਖੋ ਦੋਸਤੋ, ਜ਼ੂਮ ਕਰਕੇ ਕਿੰਨੇ ਕਬੂਤਰ ਰੱਖੇ ਹੋਏ ਨੇ। ਹੈਂ? ਲਓ ਜੀ, ਝੂਲੇ ਦਾ ਥੋੜ੍ਹਾ ਮੇਲਾ ਵੀ ਲੱਗਿਆ ਹੋਇਆ ਪਿੱਛੇ ਸਾਡੇ, ਪਤਾ ਨਹੀਂ ਉਹ ਮੀਂਹ ਕਰਕੇ ਬੰਦ ਹੋ ਗਿਆ ਅੱਜ, ਪਤਾ ਨਹੀਂ। ਤੇ ਲਓ ਜੀ ਮਿੱਤਰੋ, ਮਿਲਦੇ ਹਾਂ ਫਿਰ ਆਪਾਂ ਥੋੜ੍ਹੀ ਦੇਰ ਚ, ਠੀਕ ਆ ਦੋਸਤੋ, ਝੂਟੇ ਲੈ ਲਈਏ ਆਪਾਂ। ਜੀ ਦੋਸਤੋ, ਮਯੰਕ ਨਾਨਾ ਵਗ ਗਿਆ ਆਪਣੀ ਦਾਦੀ ਦੀ ਗੋਦੀ 'ਚ, ਪਰ ਇਹਦੇ ਹਲਵੇ ਆਂਦਾ ਨਹੀਂ ਹੈਗਾ, ਡਰਦਾ ਏ। ਉੱਚੀ ਆਵਾਜ਼ 'ਚ ਬੋਲਦੀ ਹੈ ਨਾ ਇਹਦੀ ਦਾਦੀ, ਤਾਂ ਕਰਕੇ ਫਿਰ ਇਹ ਡਰ ਜਾਂਦਾ ਏ। ਲਓ ਜੀ, ਬਹੁਤ ਵਧੀਆ ਮੀਂਹ ਬਹੁਤ ਪਿਆ ਏ, ਬਹੁਤ ਵਧੀਆ ਮੌਸਮ ਹੋਇਆ ਪਿਆ ਦੋਸਤੋ, ਮੌਸਮ ਬਹੁਤ ਵਧੀਆ। ਦੇਖੋ ਜੀ, ਛੱਤਾਂ ਛੁੱਤਾਂ ਸਭ ਗਿੱਲੀਆਂ ਪਈਆਂ ਨੇ। ਦੇਖੋ, ਇੰਨਾ ਮੀਂਹ ਪਿਆ, ਦੜਾ ਦੜ ਮੀਂਹ ਪਿਆ ਪੂਰਾ। ਦੇਖੋ ਜੀ, ਮੇਰਾ ਮੋਬਾਈਲ ਲੈ ਰਿਹਾ ਝੂਟੇ, ਦੇਖੋ ਮੇਰਾ ਮੋਬਾਈਲ ਝੂਟੇ ਲੈ ਰਿਹਾ, ਦੇਖੋ ਦੋਸਤੋ।
ਲੈਣ ਦਿਓ ਇਹਨੂੰ, ਝੂਟੇ ਲੈਣ ਦਿਓ ਮੇਰੇ ਮੋਬਾਈਲ ਨੂੰ। ਤੇ ਸਾਡਾ ਪਾਣੀ ਵੀ ਭਰਿਆ, ਜੋ ਭਰਿਆ ਨਹੀਂ ਹੈਗਾ, ਮੀਂਹ ਨੇ ਭਰਤਾ ਫੁੱਲ। ਸਾਢੇ 6-7 ਲੱਗੇ ਹੋਏ ਨੇ ਡੋਂਗੇ, ਇੱਕ, ਦੋ, ਉਹ ਤਿੰਨ ਤੇ ਉਹ ਚਾਰ, ਉਧਰ ਪੰਜ, ਉਹ ਛੇ। ਸਾਰੇ ਪਾਣੀ ਪੀਣ ਵਾਸਤੇ ਰੱਖੇ ਹੋਏ ਨੇ ਜਾਨਵਰਾਂ ਨੂੰ, ਛੇ ਰੱਖੇ ਹੋਏ ਨੇ ਪਾਣੀ ਭਰ ਕੇ ਪੂਰੇ। ਤੇ ਲਓ ਜੀ ਮਿੱਤਰੋ, ਦੇਖੋ ਜੀ ਸਾਡੀ ਗਲੀ, ਉਹ ਦੇਖੋ ਜੀ, ਓਏ ਹੋਏ ਹੋਏ, ਉਹ ਖੜ੍ਹੀ ਆ ਰਵਿਤਾ ਰਾਣੀ। ਲਓ ਜੀ ਮਿੱਤਰੋ, ਬੈਠੇ ਨੇ ਸਾਰੇ ਜਣੇ, ਦੇਖੋ ਗਲੀ 'ਚ ਸਾਰੇ। ਤੇ ਲਓ ਜੀ ਦੇਖੋ, ਆਵਾਜ਼ ਮਾਰੋ, ਉਹ ਦੇ ਖੜ੍ਹੀ ਆ ਰਵਿਤਾ ਰਾਣੀ, ਖੜ੍ਹੀ ਆ ਥੱਲੇ। ਦੇਖੋ ਜੀ ਗਲੀ 'ਚ, ਉਹ ਦੇਖੋ ਰਵਿਤਾ ਰਾਣੀ ਗਲੀ 'ਚ ਖੜ੍ਹੀ ਆ। ਤੇ ਚਲੋ ਜੀ, ਅਸੀਂ ਕੋਠੇ 'ਤੇ ਖੜ੍ਹੇ ਆ, ਮਯੰਕ ਰਾਣਾ ਵੀ ਖੜ੍ਹਿਆ ਜੀ। ਤੇ ਚਲੋ ਮਿਲਦੇ ਆ ਫਿਰ ਆਪਾਂ, ਠੀਕ ਆ। ਜਵਾਕਾਂ ਨੂੰ ਲਿਆਏ ਟਿਊਸ਼ਨ ਤੋਂ, 6 ਵਜੇ ਦਾ ਟਾਈਮ ਆ ਜਵਾਕਾਂ ਦਾ, 6:30 ਹੋਣੇ ਵਾਲੇ ਹੋ ਗਏ ਸ਼ਾਇਦ ਮੇਰੇ ਹਿਸਾਬ ਨਾਲ। ਦੇਖ ਲੈਂਦੇ ਹਾਂ ਆਪਾਂ ਕਿੰਨਾ ਟਾਈਮ ਹੋ ਗਿਆ। ਤੇ ਲੈ ਆਪਾਂ ਦੇਖ ਲੈਂਦੇ ਹਾਂ ਦੋਸਤੋ ਕਿੰਨਾ ਟਾਈਮ ਹੋ ਗਿਆ। ਲਓ ਜੀ, 6:28 ਹੋ ਗਏ ਦੋਸਤੋ, 6:28। ਚਲੋ ਜੀ, ਚੱਲਦੇ ਹਾਂ, ਜਵਾਕਾਂ ਨੂੰ ਲੈ ਆਈਏ, ਠੀਕ ਆ ਮਿੱਤਰੋ, ਸਾਡੇ ਨਾਲ ਬਣੇ ਰਹੋ। ਮਯੰਕ ਰਾਣਾ ਘੁੰਮੀ ਘੁੰਮੀ ਕਰਦਾ ਆਪਣੀ ਦਾਦੀ ਨਾਲ। ਓਏ ਹੋਏ ਹੋਏ, ਘੁੰਮੀ ਘੁੰਮੀ ਕਰਦਾ ਏ। ਲਓ ਜੀ, ਆਪਣੀ ਦਾਦੀ ਲਵੇ ਆਂਦਾ ਨਹੀਂ ਹੈਗਾ ਜੀ, ਦਾਦੀ ਉੱਚੀ ਦੇਣੇ ਬੋਲਦੀ ਹੈ ਨਾ, ਐ ਆ ਐ ਕਰਕੇ ਬੋਲਦੀ ਹੈ। ਲਓ, ਝੂਲੇ ਵੀ ਲੱਗੇ ਹੋਏ ਨੇ, ਮੈਂ ਤੁਹਾਨੂੰ ਝੂਲੇ ਦਿਖਾ ਦੇਣਾ ਏ। ਦੇਖੋ, ਲਓ ਜੀ, ਝੂਲੇ ਖਾਲੀ ਜਾ ਰਹੇ ਆ, ਕੋਈ ਬੰਦਾ ਨਹੀਂ ਹੈਗਾ ਝੂਲਿਆਂ 'ਚ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦੇਣਾ। ਉਹ ਦੇਖੋ, ਉਹ ਦੇਖੋ ਝੂਲੇ ਦੇਖੋ ਜੀ, ਚੱਲ ਜ਼ਰੂਰ ਰਿਹਾ। ਛੋਟੇ ਦੇ ਝੂਲਦੇ ਨੇ, ਵੱਡੇ ਦੇ ਕੋਈ ਨਹੀਂ ਝੂਲਦਾ, ਮੇਰੇ ਵਰਗੇ ਨੂੰ ਡਰ ਲੱਗਣ ਲੱਗ ਜਾਂਦਾ। ਦੇਖੋ ਦੋਸਤੋ, ਤੇ ਚਲੋ ਜੀ, ਚਲੋ ਜਾ ਆਇਓ ਤੁਸੀਂ, ਝੂਟ ਆਇਓ, ਮੈਂ ਤਾਂ ਕੁਛ ਨਹੀਂ ਕਹਿ ਸਕਦਾ। ਠੀਕ ਹੈ ਦੋਸਤੋ। ਹੈਲੋ ਦੋਸਤੋ, ਲਓ ਜੀ, ਹੁਣ ਵੀਡੀਓ ਐਡਿਟ ਹੋ ਰਹੀ ਹੈ, ਮੈਂ ਵੀਡੀਓ ਐਡਿਟ ਕਰ ਰਿਹਾ। ਲਓ ਜੀ, ਪੱਖਾ ਬੰਦ ਕਰ ਦੇਣਾ ਹੈ। ਲਓ ਜੀ, ਪੱਖਾ ਆਵਾਜ਼ ਬਹੁਤ ਕਰਦਾ ਦੋਸਤੋ, ਬਹੁਤ, ਇਹ ਨਾ ਸਮਝਿਆ ਸੁਧਰਿਆ। ਦੇਖੋ ਜੀ, ਪੱਖਾ ਫੁੱਲ ਆਵਾਜ਼ ਕਰਦਾ ਹੈ ਦੋਸਤੋ। ਲਓ ਜੀ, ਆਪਾਂ ਤੁਹਾਨੂੰ ਪਤਾ ਨਾ, ਸੀਜ਼ਨ ਦਾ ਪਹਿਲਾ ਹੀ ਸਾਗ ਲੈ ਕੇ ਆਏ ਆ, ਸਰਸੋਂ ਦਾ, ਪਾਲਕ ਦਾ ਤੇ ਸਰ੍ਹੋਂ ਦਾ ਸਾਗ। ਦੇਖੋ ਜੀ, ਰਵਿਤਾ ਰਾਣੀ ਵਿਹਲੀ ਬੈਠੀ ਹੈ, ਮਯੰਕ ਰਾਣਾ ਡੰਗਰਾਂ ਵਾਂਗੂ ਖਾ ਰਿਹਾ ਹੈ। ਤੇ ਲਓ ਜੀ ਦੋਸਤੋ, ਇੱਧਰ ਪਾਰੁਲ ਤੇ ਬੇਬੇ ਸਾਗ ਨੂੰ ਛਾਂਟ ਰਹੇ ਨੇ ਤੇ ਹੁਣ ਇਹਨਾਂ ਨੂੰ ਉਬਾਲਣਗੇ। ਗਊਸ਼ਾਲਾ ਚਾਰਾ ਗੇਰ ਆਵਾਂਗੇ, ਇਹ ਜਿਹੜਾ ਬਚਿਆ ਏ। ਤੇ ਠੀਕ ਆ ਦੋਸਤੋ, ਕੱਲ੍ਹ ਨੂੰ ਚਾਰਾ ਗਊਸ਼ਾਲਾ ਜਾ ਕੇ ਗੇਰ ਆਵਾਂਗੇ। ਤੇ ਹੁਣ ਸਾਗ ਬਣੂਗਾ, ਠੀਕ ਆ ਦੋਸਤੋ, ਸਾਗ, ਠੀਕ ਆ ਮਿੱਤਰੋ, ਬਹੁਤ ਟੇਸਟੀ ਸਾਗ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ। ਆ ਜਾਓ ਭਾਈ ਜਿਹਨੇ ਖਾਣਾ, ਬੜਾ ਸਵਾਦ ਬਣਿਆ ਤਾਂ ਹੈ ਨਹੀਂ, ਸਵਾਦ ਤਾਂ ਬਣੂਗਾ ਹੀ ਬਣੂਗਾ। ਜਦ ਬਣੂਗਾ ਤੁਹਾਨੂੰ ਜ਼ਰੂਰ ਖਵਾਵਾਂਗੇ, ਸਾਡੇ ਨਾਲ ਬਣੇ ਰਹੋ। ਹੁਣ ਚੱਲਦੇ ਹਾਂ ਅਸੀਂ ਬੱਚਿਆਂ ਨੂੰ ਲੈਣ। ਵੱਜ ਗਏ ਨੇ 6:39, ਬੱਚਿਆਂ ਨੂੰ ਲੈ ਆਈਏ, ਲੇਟ ਗਏ ਤੇ ਕਿਉਂਕਿ ਮੀਂਹ ਪੈ ਰਿਹਾ ਸੀ ਬਹੁਤ। ਠੀਕ ਆ ਮਿੱਤਰੋ। ਲਓ ਜੀ ਮਿੱਤਰੋ, ਲੈ ਆਏ ਇਹਨਾਂ ਨੂੰ ਟਿਊਸ਼ਨ। ਚਲੋ ਜੀ, ਜਾਓ ਪੜ੍ਹੋ, ਇਹਨਾਂ ਦਾ ਪੇਪਰ ਆ ਤੇ ਚੱਲਦੇ ਹਾਂ ਹੁਣ ਮਯੰਕ ਰਾਣੇ ਨੂੰ ਲੈ ਕੇ। ਠੀਕ ਆ ਦੋਸਤੋ। ਉਹ ਜੀ ਦੇਖੋ ਜੀ, ਟਰੋਲੀ 'ਚ ਬੈਠਾ ਏ ਮਯੰਕ ਰਾਣਾ। ਤੇ ਲਓ ਮਿੱਤਰੋ, ਤੇ ਆਹ ਦੇਖੋ ਜੀ, ਨੈਂਸੀ ਰਾਣੀ ਦੇਖੋ ਜੀ, ਝੂਲੇ ਦੇ ਰਹੀ ਹੈ ਇਹਨੂੰ, ਉਹ ਵੀ ਮਾਲ ਚ ਆ ਕੇ ਦੇ ਰਹੀ ਹੈ। ਰਵਿਤਾ ਰਾਣੀ ਸੋਚ ਰਹੀ ਹੈ ਕਿ ਕੀ ਲੈਣਾ, ਕੀ ਲੈਣਾ।
देख रहे।
ਲਓ ਜੀ, ਦੇਖ ਰਹੀ ਹੈ ਜੀ ਕੀ ਲੈਣਾ ਹੈ। ਕੱਲ੍ਹ ਲੈ ਕੇ ਗਈ ਤੀ ਇਹ ਇਡਲੀ ਤੇ ਨਾਲੇ ਲੈ ਗਈ ਤੀ ਹੋਰ ਦਹੀਂ ਭੱਲੇ ਲੈ ਗਈ ਤੀ, ਹੋਰ ਵੀ ਸਮਾਨ ਲੈ ਗਈ ਤੀ, ਦਹੀਂ ਭੱਲੇ, ਇਡਲੀ, ਰਸਗੁੱਲੇ ਲੈ ਗਈ ਹੁਣ। ਹੋਰ ਚਲੋ ਜੀ, ਦੇਖਦੇ ਆ ਕੀ ਕੁਛ ਆ, ਫਿਰ ਮਿਲਦੇ ਆ। ਠੀਕ ਆ ਮਿੱਤਰੋ। ਕੀ ਲਿਆ? ਦੇਖੋ ਜੀ, ਰਵਿਤਾ ਰਾਣੀ ਲੈ ਰਹੀ ਆ। ਆਹ ਕੀ ਆ?
ਆਲੂ ਚਿਪਸ।
ਆਲੂ ਚਿਪਸ ਲਿਆ। ਆ ਮਯੰਕ ਰਾਣੇ, ਤੈਂ ਕੀ ਲਿਆ ਓਏ? ਉਹ ਮਯੰਕ ਰਾਣੇ ਲੈਤੇ ਨੇ, ਨਾਮ ਵਾਲੇ ਲੈਤੇ ਨੇ, ਹੈਂ? ਅਲਫਾਬੈਟ ਲੈਤੇ ਨੇ। ਲਓ ਜੀ, ਇਹਨੇ ਅਲਫਾਬੈਟ ਲੈਤੇ ਨੇ ਮਿੱਤਰੋ। ਚਲੋ ਜੀ, ਹੋਰ ਸਮਾਨ ਲਵਾਂਗੇ ਆਪਾਂ, ਸਾਰਾ ਮਾਲ ਭਰਿਆ ਪਿਆ ਹੈ। ਠੀਕ ਹੈ ਮਿੱਤਰੋ, ਫਿਰ ਮਿਲਦੇ ਆਂ। ਲਓ ਜੀ ਦੋਸਤੋ, ਆ ਗਏ ਅਸੀਂ। ਲਓ ਜੀ, ਜਾ ਕੇ ਆਏ ਆ, ਸਮਾਨ ਲੈ ਕੇ ਆਏ ਆ। ਦੇਖੋ ਦੋਸਤੋ, ਲਓ ਜੀ, ਸੌਦਾ ਲੈਣ ਮੰਮੀ ਜਾਇਆ ਕਰੂ, ਕਹਿੰਦੀ ਮੈਨੂੰ ਲੈ ਕੇ ਨਹੀਂ ਜਾਂਦੇ। ਦੇਖੋ ਜੀ ਕਿਵੇਂ ਕਰ ਰਹੀ ਹੈ, ਦੇਖੋ। ਇਹ ਕਹਿੰਦੀ ਮੈਨੂੰ, ਲਓ ਜੀ, ਦੇਖੋ ਜੀ, ਐਂ ਲੜਦੀ ਹੈ, ਦੇਖੋ ਜੀ, ਇਹ ਮੰਮੀ ਸਾਡੀ। ਲਓ ਜੀ ਦੋਸਤੋ, ਅਸੀਂ ਸਮਾਨ ਲੈ ਕੇ ਆਏ ਆ, ਰਸੋਈ ਦਾ ਸਮਾਨ ਲੈ ਕੇ ਆਏ ਆ। ਇਹ ਕਹਿੰਦੇ ਝੂਲੇ ਤੇ ਝੁੱਲ ਕੇ ਆਏ ਆ, ਝੂਲੇ ਤੇ ਥੋੜ੍ਹੀ ਲੈ ਕੇ ਆਏ, ਰਸੋਈ ਦਾ ਸਾਰਾ ਸਮਾਨ ਲੈ ਕੇ ਆਏ ਆ। ਦੇਖੋ ਫੇਰ। ਚਲੋ ਜੀ ਦੋਸਤੋ, ਏਸੀ ਚਲਾਓ ਯਾਰ, ਗਰਮੀ ਬਹੁਤ ਆ। ਓਏ ਮਯੰਕ ਰਾਣਾ ਘੁੰਮੀ ਘੁੰਮੀ ਕਰਕੇ ਆਇਆ ਓਏ। ਓ ਮਯੰਕ ਰਾਣੇ, ਲਓ ਜੀ, ਮਯੰਕ ਰਾਣਾ ਘੁੰਮੀ ਘੁੰਮੀ ਕਰਕੇ ਆਇਆ। ਚਲੋ, ਆਪਣੇ ਵਾਸਤੇ ਲੈ ਕੇ ਆਏ ਆ, ਆਪਾਂ ਪੀਵਾਂਗੇ, ਆਪਾਂ ਐਨਰਜੀ ਵਧਾਵਾਂਗੇ। ਦੇਖੋ ਜੀ, ਇਹ ਲੈ ਕੇ ਆਏ ਆ ਐਨਰਜੀ ਡਰਿੰਕ, ਐਨਰਜੀ ਡਰਿੰਕ ਲੈ ਕੇ ਆਏ ਆ। ਹਾਂ, ਰੋਜ਼ ਪੀਆ ਕਰਾਂਗੇ ਆਪਾਂ। ਓਕੇ ਦੋਸਤੋ, ਲਓ ਜੀ, ਆਪਾਂ ਐਨਰਜੀ ਡਰਿੰਕ ਪੀਆ ਕਰਾਂਗੇ, ਠੀਕ ਆ? ਓਕੇ ਜੀ ਦੋਸਤੋ, ਮਿਲਦੇ ਆ ਫਿਰ ਆਪਾਂ, ਠੀਕ ਆ ਦੋਸਤੋ। ਲਓ ਜੀ, ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਊਂਗਾ ਕੀ ਲੈ ਕੇ ਆਏ ਆ। ਪਹਿਲਾਂ ਤਾਂ ਆਹ ਦਿਖਾਓ ਕੀ ਆਏ। ਲਓ ਜੀ, ਇਹ ਹੈਗੇ ਨੇ, ਇਹ ਹੈਗੇ ਨੇ ਕਿਚਨ ਪ੍ਰੋਮਿਸ, ਜੋ ਕਿ ਹਰ ਬੰਦੇ ਕੇ ਵਰਡ ਨੇ, ਵਰਡ ਹੈ, ਵਰਡ ਵਰਡ ਹੈ, ਵਰਡ ਬਣੇਗੇ, ਖਾਏਂਗੇ।
है ना?
ਲਓ ਜੀ, ਇਹ ਹੈਗਾ ਗੁਲਾਬ ਜਾਮਣ।
इससे गुलाब जामुन बनते हैं।
ਇਹ ਗੁਲਾਬ ਜਾਮਣ ਹੈ, ਉਹ ਆਪਣਾ ਐਨਰਜੀ ਡਰਿੰਕ ਆ। ਇਹ ਹੈਗਾ ਇਹ ਜੋ ਰਾਤ ਬਣੀ ਥੀ ਪਰਸੋਂ ਇਡਲੀ। ਔਰ ਇਹ ਹੈਗਾ ਸਾਂਬਰ, ਉਹ ਵੜਾ, ਉਹ ਇਹ ਰਵਿਤਾ ਰਾਣੀ ਕਰੂਗੀ ਆਪਣਾ ਮੂੰਹ ਸਾਫ਼ ਇਹਦੇ ਨਾਲ। ਤੇ ਆਹ ਇਹ ਲੈ ਕੇ ਯਾਰ ਨੈਂਸੀ ਡੋਲ ਵਗੈਰਾ, ਇਹ ਫੇਰ ਸਾਂਬਰ ਆ ਗਿਆ। ਇਹ ਹੈਗੇ ਨੇ ਪਾਪੜ।
वाह, ये अच्छी चीज लेके
ਲਓ ਜੀ, ਹੋਰ ਕੀ ਆ? ਹੋਰ ਕੀ ਰਹਿ ਗਿਆ?
ਰਾਈਸ।
ਹੋਰ ਕੀ ਰਹਿ ਗਿਆ?
ਪਾਪੜ।
ਕੀ ਆ? ਲਓ ਜੀ, ਇੱਕ ਆਹ ਚੀਜ਼ਾਂ ਰਹਿ ਗਈਆਂ, ਕੀ ਆ ਇਹ?
ओहो, पाव भाजी, मम्मा फिर
ਆਹ ਦੇਖੋ ਡੋਸਾ, ਆਹ ਤਾਂ ਡੋਸਾ ਵੀ ਆ, ਪਾਓ ਭਾਜੀ ਵੀ ਆ, ਡੋਸਾ ਵੀ ਆ, ਇੰਨਾ ਸਮਾਨ ਲੈ ਕੇ ਆਏ ਆ ਅਸੀਂ।
मम्मा, ये लेके आए हैं बनाना के वाला।
ਲਓ ਜੀ, ਅਸੀਂ ਲੈ ਆਏ, ਖਾਸਾ ਕੁਛ ਲੈ ਆਏ, ਦੇਖੋ ਦੋਸਤੋ।
मुझे इसकी वाली सब्जी बहुत पसंद है।
ਬਹੁਤ ਸਮਾਨ ਲੈ ਕੇ ਆਏ ਆ। ਕੱਲ੍ਹ ਰਾਤ ਪਰਸੋਂ ਦੇ ਖਾਣ ਲੱਗੇ ਪਏ ਆ ਅਸੀਂ। ਪਹਿਲਾਂ ਇਡਲੀ ਖਾਇਆ ਤੇ ਅੱਜ ਦਹੀਂ ਭੱਲੇ ਖਾਇਆ, ਕੱਲ੍ਹ ਨੂੰ ਪਤਾ ਨਹੀਂ ਕੀ ਬਣੂਗਾ, ਰਾਤ ਨੂੰ ਸਾਗ।
ਪਰ ਸਾਗ, ਗਰਮੀ ਸਾਗ, ਕਿੰਨਾ ਦਾ ਮੀਂਹ ਪਿਆ ਏ।
हाँ, गर्मी में, गर्मी तो कितनी हो रही है।
ਲਓ ਜੀ, ਦੇਖ ਲਓ ਗਰਮੀ ਕਿਤਨੀ ਹੋ ਰਹੀ ਹੈ, ਦੇਖੋ ਦੋਸਤੋ। ਲਓ ਜੀ ਮਿੱਤਰੋ, ਰੌਲਾ ਪੈ ਗਿਆ ਮਿੱਤਰੋ। ਚਲੋ ਜੀ, ਕੋਈ ਗੱਲ ਨਹੀਂ, ਰੌਲਾ ਤਾਂ ਪੈਂਦਾ ਹੁੰਦਾ ਜੀ। ਕੱਲ੍ਹ ਵੀ ਅਸੀਂ ਖਾਸੇ ਪੈਸੇ ਲਾਏ ਆ ਤੇ ਅੱਜ ਵੀ ਅਸੀਂ ਖਾਸੇ ਪੈਸੇ ਲਾਏ ਆ। ਕੋਈ ਗੱਲ ਨਹੀਂ, ਮਿਲਦੇ ਆ ਫਿਰ ਆਪਾਂ, ਸਾਗ ਬਣੂਗਾ ਤੇ ਤੁਹਾਨੂੰ ਵੀ ਖਵਾਵਾਂਗੇ, ਠੀਕ ਆ ਦੋਸਤੋ? ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ। ਦੋਸਤੋ, ਲਓ ਜੀ, ਆਪਾਂ ਆ ਗਏ ਘਰੇ। ਦੇਖੋ ਜੀ ਮਿੱਤਰੋ, ਤੇ ਬਣਾਇਆ ਰਵਿਤਾ ਰਾਣੀ ਨੇ, ਦੇਖੋ ਜੀ, ਚੀਰ ਕੇ ਨੇ ਪਪਾਇਆ ਔਰ ਮਿੱਸੀ ਰੋਟੀ ਔਰ ਸਾਗ ਦਿਖਾਓ ਬਈ, ਸਾਗ, ਸਾਗ ਦਿਖਾਓ, ਸਾਗ, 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 ਸਾਗ। ਲਓ ਜੀ ਦੋਸਤੋ, ਸਾਗ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਬਣ ਗਿਆ ਦੋਸਤੋ, ਕੁੱਕਰ 'ਚ ਸੀਟੀਆਂ ਮਰਾ ਕੇ। ਲਓ ਜੀ ਮਿੱਤਰੋ, ਦੇਖੋ ਜੀ, ਨਾਲੇ ਕਟਿਆ ਰਿਹਾ ਸਲਾਦ। ਸਲਾਦ 'ਚ ਹੈਗਾ ਇਹ ਆਪਣੇ ਲਵੇ ਖੀਰਾ, ਮੂਲੀ। ਲਓ ਜੀ, ਦੇਖੋ ਜੀ, ਮਯੰਕ ਦੇਖੋ, ਦੇਖੋ ਭੱਜਾ ਭੱਜਾ ਜਾ ਰਿਹਾ, ਦੇਖੋ। ਇਹਦੇ ਲੱਗਣ ਵਾਲੇ ਟਾਇਰ ਲੱਗ ਗਏ ਦੋਸਤੋ ਹੁਣ ਇਹਦੇ। ਦੇਖੋ ਦੋਸਤੋ, ਟਾਇਰ ਲੱਗ ਗਏ, ਹੁਣ ਤਾਂ ਇਹ ਫੜ ਫੜ ਕੇ ਜਾਂਦਾ। ਤੇ ਲਓ ਜੀ, ਮਿਲਦੇ ਆ ਫਿਰ ਜਦ ਸਾਰਾ ਕੁਝ ਬਣ ਜੂਗਾ ਨਾ, ਫਿਰ ਮੈਂ ਤੁਹਾਨੂੰ ਸਾਰਾ ਕੁਝ ਹੀ ਦਿਖਾਊਂਗਾ। ਵੈਸੇ ਸਾਡੇ ਫਰਿੱਜ 'ਚ ਨਾ ਬਹੁਤ ਕੁਝ ਪਿਆ ਏ, ਕੱਲ੍ਹ ਦੇ ਕੁਲਚੇ ਵੀ ਪਏ ਨੇ, ਸਾਗ ਵੀ ਪਿਆ। ਦੇਖੋ ਦੋਸਤੋ, ਇਹ ਸਾਡੇ ਸਾਗ ਆ, ਇਹ ਕਿਸੇ ਨੂੰ ਖਵਾਉਂਦੇ ਨਹੀਂ ਹੈਗੇ, ਇਹ ਦਾਜ 'ਚ ਲੈ ਕੇ ਜਾਣਗੇ। ਅੱਜ ਦੁਪਹਿਰੇ ਸਾਗ ਨਹੀਂ ਦਿੱਤਾ। ਦੇਖੋ ਦੋਸਤੋ, ਇਹਨਾਂ ਨੇ ਨਾ ਤੜਕਿਆ, ਇਹਨਾਂ ਨੂੰ ਜ਼ੋਰ ਲੱਗਦਾ ਕੰਮ ਕਰਦੇ ਹੋਏ ਇਹਨਾਂ ਦਾ। ਕੋਈ ਕੰਮ ਕਰਕੇ ਰਾਜੀ ਨਹੀਂ ਹੈਗਾ ਸਾਡੇ ਕੋਈ ਵੀ, ਸਭ ਟਾਈਮ ਪਾਸ ਕਰਦੇ ਨੇ ਉਰੇ ਬਸ ਕਿ ਅੱਜ ਦਾ ਦਿਨ ਨਿਕਲ ਜੇ, ਕਿਵੇਂ ਨਿਕਲ ਜੇ ਬਸ। ਉਹ ਕੋਈ ਕੰਮ ਨਹੀਂ ਕਰਕੇ ਰਾਜੀ, ਨਾ ਕਿਸੇ ਨੂੰ ਕੋਈ ਦੇ ਕੇ ਰਾਜੀ ਕੁਛ ਖਾਣ ਨੂੰ, ਨਾ ਕੋਈ ਕੁਛ ਵੀ ਕਰਕੇ ਰਾਜੀ ਨਹੀਂ ਹੈਗੇ ਬਸ। ਇਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ ਉਰੇ ਇਹਨਾਂ ਦਾ। ਇੰਨੇ ਬੰਦੇ ਨੇ ਸਾਡੇ, ਕੋਈ ਫਾਇਦਾ ਨਹੀਂ ਹੈਗਾ ਇਹਨਾਂ ਦਾ ਕੋਈ ਵੀ। ਹਜੇ ਤੱਕ ਕੋਈ ਫਾਇਦਾ ਹਜੇ ਨਜ਼ਰ ਨਹੀਂ ਆਇਆ ਸਾਨੂੰ। ਜਿੱਦਣ ਆਇਆ ਮੈਂ ਤੁਹਾਨੂੰ ਜ਼ਰੂਰ ਦੱਸੂੰਗਾ, ਕਿਉਂਕਿ ਹਰ ਗੱਲ, ਹਰ ਪਲ ਪਲ ਦੀ ਖਬਰ ਤੁਹਾਨੂੰ ਦੱਸਦਾ ਰਹਿੰਦਾ ਮੈਂ। ਲਓ ਜੀ, ਦੇਖੋ ਜੀ, ਇੱਧਰ ਪੜ੍ਹ ਰਹੇ ਨੇ ਜਵਾਕ। ਤੇ ਦੇਖੋ ਦੋਸਤੋ, ਇੱਧਰ ਪੜ੍ਹ ਲੈਣ ਦੇ, ਉਹਨਾਂ ਦਾ ਪੇਪਰ ਆ ਕੱਲ੍ਹ ਨੂੰ। ਕੱਲ੍ਹ ਨੂੰ ਇੱਕ ਦਾ ਹੈਗਾ ਮੈਥ ਦਾ ਏ, ਇੱਕ ਦਾ ਹੈਗਾ ਏ ਪੰਜਾਬੀ ਦਾ, ਇੱਕ ਦਾ ਇੰਗਲਿਸ਼ ਦਾ।
इसका पंजाबी का है।
ਕਾਹਦਾ ਤੇਰਾ?
मेरा मैथ का है।
ਤੇਰਾ ਕਾਹਦਾ ਏ? ਸਾਰਿਆਂ ਦੀ ਮੈਥ ਆ? ਹੈਂ? ਮਾਧਵ ਦਾ ਇੰਗਲਿਸ਼ ਦਾ, ਇਹਨਾਂ ਦਾ ਦੋਨਾਂ ਦਾ ਮੈਥ ਦਾ ਏ। ਲਓ ਜੀ ਮਿੱਤਰੋ, ਇਹਨਾਂ ਦਾ ਮੈਥ ਦਾ ਏ। ਤੇ ਲਓ ਜੀ, ਮਯੰਕ ਨਾ ਦੇਖੋ ਜੀ, ਭੱਜ ਰਿਹਾ ਦੇਖੋ। ਲਓ ਜੀ ਦੇਖੋ, ਐ ਭੱਜਦਾ ਇਹ ਬਾਹਰ। ਚਲੋ ਮਿਲਦੇ ਹਾਂ ਫਿਰ ਆਪਾਂ, ਠੀਕ ਆ ਮਿੱਤਰੋ, ਸਾਡੇ ਨਾਲ ਬਣੇ ਰਹੋ। ਇੱਕ ਸਿਲਵਰ ਪਲੇ ਬਟਨ ਆਪਣਾ 2-4 ਦਿਨਾਂ ਤੱਕ, 2-3 ਦਿਨਾਂ ਤੱਕ ਆਉਣੇ ਵਾਲਾ, ਇੱਕ ਆਪਣੇ ਲੱਗਿਆ ਹੋਇਆ ਹੈ। ਜਦੋਂ ਦੋ ਹੋ ਜਾਣਗੇ ਨਾ, ਫਿਰ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਚੰਗੀ ਤਰ੍ਹਾਂ। ਲਓ ਜੀ ਦੋਸਤੋ, ਰਵਿਤਾ ਰਾਣੀ ਨੇ ਬਣਾਤੀਆਂ ਜੋ ਕਿ ਮਿੱਸੀਆਂ ਰੋਟੀਆਂ ਮੱਕੀ ਦੀਆਂ ਦੋਸਤੋ, ਮੱਕੀ ਦੀਆਂ। ਵੈਸੇ ਮੱਕੀ ਦਾ ਆਟਾ ਮਿਲਿਆ ਨਹੀਂ ਹੈਗਾ, ਅਸੀਂ ਨੇ ਬਣਾਤੀਆਂ ਕਿਹਦੀਆਂ? ਬੇਸਣ ਦੇ ਆਟੇ ਦੀਆਂ।
ਬੇਸਣ ਦੇ ਆਟੇ ਦੀਆਂ ਮਿੱਸੀਆਂ ਰੋਟੀਆਂ ਬਣਾਇਆ ਰਵਿਤਾ ਰਾਣੀ ਨੇ। ਲਓ ਜੀ, ਸਲਾਦ ਵੀ ਵੱਢਿਆ ਪਿਆ ਆਪਣਾ, ਦੇਖੋ ਦੋਸਤੋ, ਤੇ ਸਾਗ ਵੀ ਤਿਆਰ ਬਰ ਤਿਆਰ ਆ। ਤੇ ਹੁਣ ਆਪਾਂ ਤੁਹਾਨੂੰ ਸਾਗ ਦੀ ਡੈਕੋਰੇਟ ਵੀਡੀਓ ਬਣਾ ਕੇ ਦਿਖਾਵਾਂਗੇ ਤੁਹਾਨੂੰ, ਠੀਕ ਆ ਦੋਸਤੋ? ਪਲੇਟ ਸਜਾ ਕੇ ਦਿਖਾਵਾਂਗੇ, ਠੀਕ ਆ? ਆਈਂ ਗੱਲਬਾਤ ਆ, ਐਸੀ ਆ। ਲਓ ਜੀ ਦੋਸਤੋ, ਦੇਖੋ ਜੀ, ਸਰਸੋਂ ਦਾ ਸਾਗ, ਮੱਕੀ ਦੀ ਰੋਟੀ ਪੂਰੀ, ਇਹ ਤੁਹਾਨੂੰ ਐਨ ਓਕੇ ਦੀ ਰਿਪੋਰਟ ਆ। ਲਓ ਜੀ, ਆ ਜਾਓ, ਮੈਂ ਤੁਹਾਨੂੰ ਖਵਾ ਦਿੰਦਾ। ਇਹ ਰਵਿਤਾ ਰਾਣੀ ਨੇ ਤਿਆਰ ਬਰ ਤਿਆਰ ਕਰੀ ਆ। ਲਓ ਜੀ, ਦੇਖੋ ਜੀ, ਰਵਿਤਾ ਰਾਣੀ ਨੇ ਫੁੱਲ ਤਿਆਰ ਬਰ ਕਰੀ ਆ ਮੱਕੀ ਦੀ ਰੋਟੀ, ਸਰਸੋਂ ਦਾ ਸਾਗ, ਨਾਲੇ ਸਲਾਦ, ਨਾਲੇ ਬਰਫੀ। ਦੋਸਤੋ, ਦੇਖੋ ਜੀ, ਰਵਿਤਾ ਰਾਣੀ ਨੇ ਤਿਆਰ ਬਰ ਤਿਆਰ ਕਰੀ ਆ। ਚਲੋ ਦੋਸਤੋ, ਖਾਓ, ਆਪਾਂ ਵੀ ਖਾਣੇ ਆ। ਮਿਲਦੇ ਆ ਫਿਰ ਅਗਲੇ ਵਲੌਗ 'ਚ ਮਿਲਾਂਗੇ, ਠੀਕ ਹੈ ਦੋਸਤੋ? ਅਗਲੇ ਵਲੌਗ 'ਚ ਮਿਲਾਂਗੇ, ਠੀਕ ਹੈ? ਜਬ ਤੱਕ ਕੇ ਲਈ ਬਾਏ ਬਾਏ। ਮਯੰਕ ਰਾਣਾ ਸੋ ਰਿਹਾ, ਦੇਖੋ ਦੋਸਤੋ, ਚਲੋ ਸੌਣ ਦਿਓ ਇਹਨੂੰ। ਚਲੋ ਜੀ, अब नहीं बोलेंगे। ਸਟਾਪ, ਬਾਏ ਬਾਏ, ਜੈ ਹਿੰਦ।